ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮੁਲਾਜ਼ਮ ਪੈਨਸ਼ਨਰਸ ਦੇ D A ਵਿੱਚ ਵਾਧੇ ਤੇ ਆਈ ਖਲੋਤ ਤੇ ਬੇਰੁਜ਼ਗਾਰਾਂ ਦੇ ਸੜਕਾਂ ਤੇ ਰੁਲਣ ਲਈ ਮਜਬੂਰ ਹੋਣ ਦੇ ਬਾਵਜੂਦ ਸਰਕਾਰ ਵੱਲੋਂ ਖਜ਼ਾਨੇ ਵਿੱਚ ਰਿਕਾਰਡ ਹੋ ਰਹੇ ਵਾਧੇ ਦੇ ਦਾਅਵੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਮੁਲਾਜ਼ਮਾਂ ਤੇ ਪੈਨਸ਼ਨਰਾਂ ਲਈ ਇਹ ਦੀਵਾਲੀ D A ਵਿੱਚ ਵਾਧੇ ਤੋਂ ਬਗੈਰ ਸੁੱਕੀ ਹੀ ਲੰਘੀ। ਸ਼ਾਇਦ ਇਹ ਪਹਿਲਾ ਮੌਕਾ ਹੈ ਜਦੋਂ ਕਿ ਮੁਲਾਜ਼ਮ ਤੇ ਪੈਨਸ਼ਨਰਸ D A ਵਿੱਚ ਕੀਤੇ ਜਾਣ ਵਾਲੇ ਕਿਸੇ ਸੰਭਾਵੀ ਵਾਧੇ ਨੂੰ ਉਡੀਕਦੇ ਰਹੇ, ਪਰੰਤੂ ਉਡੀਕਦੇ ਉਡੀਕਦੇ ਥੱਕ ਗਏ, ਕਿਉਂਕਿ ਕੋਈ ਵੀ D A ਵਿੱਚ ਵਾਧੇ ਦੀ ਕਿਸ਼ਤ ਦਾ ਦੀ ਅਨਾਉਂਸਮੈਂਟ ਸਰਕਾਰ ਵੱਲੋਂ ਨਹੀਂ ਸੀ ਕੀਤੀ ਗਈ, ਜਿਸ ਨੇ ਕਿ ਘੋਰ ਨਿਰਾਸ਼ਾ ਦੇ ਵਿੱਚ ਮੁਲਾਜ਼ਮ ਤੇ ਪੈਨਸ਼ਨਰਾਂ ਨੂੰ ਪਾ ਦਿੱਤਾ ਸੀ। ਇਸੇ ਤਰ੍ਹਾਂ ਹੀ ਬੇਰੁਜ਼ਗਾਰ ਸੜਕਾਂ ਦੇ ਉੱਤੇ ਰੁਲ ਰਹੇ ਹਨ। ਖਾਸ ਤੌਰ ਦੇ ਉੱਤੇ E T T ਤੇਈ ਚੌਂਹਠ, E T ਉਨਾਹਠ ਚੁਰਾਨਵੇਂ ਭਰਤੀਆਂ ਜੋ ਹਨ, ਇਹਨਾਂ ਨੂੰ ਸਿਰੇ ਨਹੀਂ ਚੜ੍ਹਾਇਆ ਗਿਆ। ਹਾਲਾਂਕਿ ਇਹ ਭਰਤੀਆਂ ਜੋ ਹਨ ਪਿਛਲੀ ਕਾਂਗਰਸ ਸਰਕਾਰ ਦੁਆਰਾ ਕੱਢੀਆਂ ਗਈਆਂ ਸਨ ਤੇ ਅਜੇ ਤੱਕ ਵੀ ਇਹ ਅਧੂਰੀਆਂ ਹੀ ਹਵਾ ਵਿੱਚ ਲਟਕ ਰਹੀਆਂ ਹਨ। ਭਾਵੇਂ ਕਿ ਬੈਕਲੌਗ ਦੇ ਵਾਸਤੇ ਉਨੱਤੀ ਚੁਰਾਨਵੇਂ ਜੋ ਯੂਨੀਅਨ ਹੈ, ਉਹ ਕਈ ਵਾਰ ਪੱਕੇ ਧਰਨੇ ਵੀ ਲਗਾ ਚੁੱਕੀ ਹੈ ਅਤੇ ਮੁਜ਼ਾਹਰੇ ਵਗੈਰਾ ਰੋਸ ਪ੍ਰਦਰਸ਼ਨ ਵੀ ਕਰ ਚੁੱਕੀ ਹੈ, ਪਰੰਤੂ ਸਰਕਾਰ ਨੇ ਉਹਨਾਂ ਦੀ ਕੋਈ ਸਾਰ ਨਹੀਂ ਲਈ ਤੇ ਅਜੇ ਤੱਕ ਵੀ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਨਹੀਂ ਗਏ, ਭਾਵੇਂ ਕਿ ਉਹ ਚਾਰ ਚਾਰ ਟੈਸਟ ਵੀ ਕਲੀਅਰ ਕਰ ਚੁੱਕੇ ਹਨ। ਇਸੇ ਤਰ੍ਹਾਂ ਸਰਦਾਰ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਨੇ ਕਿਹਾ ਸੀ ਕਿ ਅਸੀਂ ਤਾਂ ਸਿੱ ਇਹਦੇ ਵਾਸਤੇ ਨੌਕਰੀਆਂ ਦੇ ਵਾਸਤੇ ਸ਼ਡਿਊਲ ਬਣਾਵਾਂਗੇ ਤੇ ਹਰ ਸਾਲ ਹੀ ਨੌਕਰੀਆਂ ਦੇ ਵਾਸਤੇ ਭਰਤੀ ਕਰਿਆ ਕਰਾਂਗੇ, ਪਰੰਤੂ ਅਜੇ ਤਾਂ ਪਿਛਲੀ ਕਾਂਗਰਸ ਸਰਕਾਰ ਦੁਆਰਾ ਜੋ ਕੱਢੀ ਹੋਈ ਭਰਤੀ ਹੈ ਉਹੀ ਪੂਰੀਆਂ ਨਹੀਂ ਹੋਈਆਂ ਤੇ ਹੁਣ ਨਵੀਆਂ ਭਰਤੀਆਂ ਤਾਂ ਪਤਾ ਨਹੀਂ ਕਦੋਂ ਨਿਕਲਣਗੀਆਂ ਜਾਂ ਨਿਕਲਣਗੀਆਂ ਵੀ ਕਿ ਨਹੀਂ, ਜਾਂ ਫਿਰ ਜੋ ਇਹ ਸਰਕਾਰ ਦਾ ਸਮਾਂ ਹੈ ਇਸ ਤਰ੍ਹਾਂ ਹੀ ਲੰਘ ਜਾਏਗਾ, ਇਹਦੇ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ। ਇਧਰ ਏਡਡ ਸਕੂਲਾਂ ਦੇ ਅਧਿਆਪਕ ਅੱਠ ਮਹੀਨੇ ਤੋਂ ਤਨਖਾਹ ਲਈ ਤਰਸੇ ਹੋਏ ਨੰਗੇ ਧੜ ਰੋਸ ਮਾਰਚ ਕਰਨ ਲਈ ਮਜਬੂਰ ਹਨ, ਪਰੰਤੂ ਦੂਜੇ ਪਾਸੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਇਹ ਦਾਅਵੇ ਕਰ ਰਹੇ ਹਨ ਕਿ ਸਰਕਾਰੀ ਖਜ਼ਾਨੇ ਦੇ ਵਿੱਚ ਕਾਫੀ ਵਾਧਾ ਹੋ ਰਿਹਾ ਹੈ ਤੇ G S T ਦੀ ਰਿਕਾਰਡ ਰਕਮ ਜੋ ਹੈ ਉਹ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕੀਤੀ ਜਾ ਰਹੀ ਹੈ।
ਤਾਂ ਆਓ ਜਾਣਦੇ ਹਾਂ ਕਿ ਉਹਨਾਂ ਨੇ ਕਿਹੜਾ ਵੱਡਾ ਬਿਆਨ ਜੀ ਐਸ ਟੀ ਬਾਰੇ ਤੇ ਸਰਕਾਰੀ ਖਜ਼ਾਨੇ ਬਾਰੇ ਦਿੱਤਾ ਹੈ। ਉਹਨਾਂ ਦਾ ਬਿਆਨ ਹੈ, ਵੱਡੀਆਂ ਚੁਣੌਤੀਆਂ ਦੇ ਬਾਵਜੂਦ ਪੰਜਾਬ ਦੀ ਜੀ ਐਸ ਟੀ ਪ੍ਰਾਪਤੀ ਵਿੱਚ ਇੱਕੀ ਪੁਆਇੰਟ ਇਕਵੰਜਾ ਪ੍ਰਤੀਸ਼ਤ ਦਾ ਵਾਧਾ ਹੋਇਆ। ਹਰਪਾਲ ਸਿੰਘ ਚੀਮਾ। ਵਿੱਤੀ ਲਚਕੀਲੇਪਣ ਤੇ ਪ੍ਰਸ਼ਾਸਨਿਕ ਕੁਸ਼ਲਤਾ ਦਾ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਪੰਜਾਬ ਨੇ ਅਕਤੂਬਰ ਵੀਹ ਸੌ ਪੱਚੀ ਤੱਕ ਸ਼ੁੱਧ ਜੀ ਐਸ ਟੀ ਵਸੂਲੀ ਵਿੱਚ ਇੱਕੀ ਪੁਆਇੰਟ ਇਕਵੰਜਾ ਫੀਸਦ ਦਾ ਵਾਧਾ ਦਰਜ ਕੀਤਾ ਹੈ, ਜਦੋਂ ਕਿ ਇਕੱਲੇ ਅਕਤੂਬਰ ਮਹੀਨੇ ਵਿੱਚ ਚੌਦਾਂ ਪੁਆਇੰਟ ਛਿਆਲੀ ਫੀਸਦੀ ਦਾ ਮਜ਼ਬੂਤ ਵਾਧਾ ਹੋਇਆ ਹੈ। ਇੱਥੇ ਇਹ ਖੁਲਾਸਾ ਕਰਦਿਆਂ ਪੰਜਾਬ ਦੇ ਵਿੱਤ, ਯੋਜਨਾ, ਆਬਕਾਰੀ ਤੇ ਕਰ ਮੰਤਰੀ ਐਡਵੋਕੇਟ ਹਰਪਾਲ ਸਿੰਘ ਚੀਮਾ ਨੇ ਵਾਧੇ ਦੇ ਵੇਰਵੇ ਦਿੰਦੇ ਹੋਏ ਦੱਸਿਆ ਕਿ ਸੂਬੇ ਨੇ ਅਪ੍ਰੈਲ ਤੋਂ ਅਕਤੂਬਰ ਵੀਹ ਸੌ ਪੱਚੀ ਤੱਕ ਸ਼ੁੱਧ ਜੀ ਐਸ ਟੀ ਵਜੋਂ ਪੰਦਰਾਂ ਹਜ਼ਾਰ ਛੇ ਸੌ ਤਰਾਸੀ ਪੁਆਇੰਟ ਉਣਾਨਵੇਂ ਕਰੋੜ ਰੁਪਏ ਪ੍ਰਾਪਤ ਕੀਤੇ, ਜਦੋਂ ਕਿ ਪਿਛਲੇ ਵਿੱਤੀ ਸਾਲ ਦੀ ਇਸੇ ਮਿਆਦ ਦੌਰਾਨ ਇਹ ਪ੍ਰਾਪਤੀ ਬਾਰਾਂ ਹਜ਼ਾਰ ਨੌ ਸੌ ਸੱਤ ਪੁਆਇੰਟ ਇਕੱਤੀ ਕਰੋੜ ਰੁਪਏ ਸੀ, ਜਿਸ ਕਰਕੇ ਸਤਾਈ ਸੌ ਛਿਹੱਤਰ ਕਰੋੜ ਰੁਪਏ ਦਾ ਸ਼ਾਨਦਾਰ ਵਾਧਾ ਹੋਇਆ ਹੈ। ਉਹਨਾਂ ਨੇ ਅੱਗੇ ਕਿਹਾ ਕਿ ਇਹਦੇ ਉਲਟ ਵਿੱਤੀ ਸਾਲ ਵੀਹ ਸੌ ਚੌਵੀ ਪੱਚੀ ਵਿੱਚ ਅਕਤੂਬਰ ਵੀਹ ਸੌ ਚੌਵੀ ਤੱਕ ਵਾਧਾ ਸਿਰਫ ਤਿੰਨ ਪੁਆਇੰਟ ਅੱਠ ਫੀਸਦੀ ਸੀ। ਵਿੱਤ ਮੰਤਰੀ ਨੇ ਦੱਸਿਆ ਕਿ ਅਕਤੂਬਰ ਵੀਹ ਸੌ ਪੱਚੀ ਲਈ ਸੂਬੇ ਦੀ ਸ਼ੁੱਧ ਜੀ ਐਸ ਟੀ ਪ੍ਰਾਪਤੀ ਤੇਈ ਸੌ ਉਣਾਹਠ ਪੁਆਇੰਟ ਸੋਲਾਂ ਕਰੋੜ ਰੁਪਏ ਰਹੀ, ਜੋ ਕਿ ਅਕਤੂਬਰ ਵੀਹ ਸੌ ਚੌਵੀ ਵਿੱਚ ਪ੍ਰਾਪਤ ਹੋਏ ਵੀਹ ਸੌ ਇਕਾਹਠ ਪੁਆਇੰਟ ਤੇਈ ਕਰੋੜ ਰੁਪਏ ਦੇ ਮੁਕਾਬਲੇ ਇੱਕ ਮਹੱਤਵਪੂਰਨ ਵਾਧਾ ਹੈ। ਉਹਨਾਂ ਨੇ ਕਿਹਾ ਕਿ ਇਹ ਦੋ ਸੌ ਅਠਾਨਵੇਂ ਕਰੋੜ ਰੁਪਏ ਦਾ ਵਾਧਾ ਸੂਬੇ ਦੇ ਲਗਾਤਾਰ ਆਰਥਿਕ ਗਤੀ ਨੂੰ ਦਰਸਾਉਂਦਾ ਹੈ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਇਹ ਪ੍ਰਾਪਤੀ ਸਤੰਬਰ ਵੀਹ ਸੌ ਪੱਚੀ ਵਿੱਚ ਲਾਗੂ ਕੀਤੇ ਗਏ ਜੀ ਐਸ ਟੀ ਦੋ ਜ਼ੀਰੋ ਸੁਧਾਰਾਂ ਤੋਂ ਬਾਅਦ ਹੋਈ ਹੈ, ਜਿਸ ਵਿੱਚ ਕਈ ਟੈਕਸ ਸਲੈਬਾਂ ਨੂੰ ਘਟਾਇਆ ਗਿਆ ਸੀ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ ਕਿ ਵਿੱਤ ਮੰਤਰੀ ਦੁਆਰਾ ਜੋ ਕਲੇਮ ਕੀਤੇ ਗਏ ਹਨ, ਜੇਕਰ ਉਹ ਸੱਚ ਹਨ ਤਾਂ ਫਿਰ ਮੁਲਾਜ਼ਮ, ਪੈਨਸ਼ਨਰ ਸਮੇਤ ਬੇਰੁਜ਼ਗਾਰ, ਈ ਟੀ ਟੀ, ਇਸ ਤੋਂ ਇਲਾਵਾ ਹਰ ਵਰਗ ਜੋ ਹੈ ਉਹ ਕਿਉਂ ਸੜਕਾਂ ਦੇ ਉੱਤੇ ਧਰਨੇ ਮੁਜ਼ਾਹਰੇ ਕਰਨ ਲਈ ਮਜਬੂਰ ਹੈ? ਜੇਕਰ ਇੰਨਾ ਵਾਧਾ ਹੋ ਹੀ ਰਿਹਾ ਹੈ ਤਾਂ ਸਰਕਾਰ ਨੂੰ ਵਕਤ ਰਹਿੰਦਿਆਂ ਆਪਣਾ ਜੋ ਹੈ ਕਾਰਜਕਾਲ ਪੂਰਾ ਹੋਣ ਤੋਂ ਪਹਿਲਾਂ ਪਹਿਲਾਂ ਇਹਨਾਂ ਸਾਰਿਆਂ ਦੀਆਂ ਸ਼ਿਕਾਇਤਾਂ ਨੂੰ ਦੂਰ ਕਰਕੇ, ਗ੍ਰੀਵੈਂਸਸ ਦੂਰ ਕਰਕੇ ਤੇ ਠੋਸ ਕੰਮ ਕਰਨਾ ਚਾਹੀਦਾ ਹੈ ਤਾਂ ਕਿ ਇਹਨਾਂ ਨੂੰ ਰੁਜ਼ਗਾਰ ਮਿਲੇ ਤੇ ਮੁਲਾਜ਼ਮ ਤੇ ਪੈਨਸ਼ਨਰ ਵੀ ਸੈਟਿਸਫਾਈ ਹੋਣ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰ ਦਿਓ, ਇਸ ਨੂੰ ਹਾਈਪ ਕਰ ਦਿਓ ਤੇ ਇਸ ਨੂੰ ਸ਼ੇਅਰ ਕਰਦੇ ਹੋਏ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।